ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਲਾਨ ਹੋ ਚੁੱਕਾ ਹੈ ਤੇ ਦੱਸਦੀ ਹੈ ਕਿ ਉਥੇ ਹੀ ਲੋਕਾਂ ਨੂੰ ਜਮੀਨ ਦੇ ਉੱਤੇ ਇੱਕ ਤੋਹਫਾ ਦਿੱਤਾ ਗਿਆ ਹੈ ਤੇ ਕੈਬਨਿਟ ਮੰਤਰੀ ਤਰुणਪ੍ਰੀਤ ਸੋਦ ਨੇ ਦੱਸਿਆ ਕਿ ਪਿਛਲੀਆਂ 4 ਮੀਟਿੰਗਾਂ ਦੇ ਵਿੱਚ ਪੀਐਸਆਈ ਤੇ ਈਸੀਆਈ ਅਤੇ ਪਲਾਟਾਂ ਨੂੰ ਜਿਹੜਾ ਕਿ ਲੈ ਕੇ ਓਟੀਐਸ ਸਕੀਮ ਸਭ ਤੋਂ ਵੱਡਾ ਮੁੱਦਾ ਰਿਹਾ ਹੈ 10 ਦਿਨ ਪਹਿਲਾਂ ਕੈਬਨਿਟ ਮੀਟਿੰਗ ਦੇ ਵਿੱਚ OTS ਸਕੀਮ ਨੂੰ ਮਨਜ਼ੂਰੀ ਦੇ ਦਿੱਤੀ ਹੈ ਤੇ ਦੱਸੀਏ ਕਿ होली ਮੌਕੇ ਪੰਜਾਬ ਸਰਕਾਰ ਦੇ ਵੱਲੋਂ ਉਦਯੋਗਕਾਰਾਂ ਨੂੰ ਖੁਸ਼ ਕਰ ਦਿੱਤਾ ਹੈ ਤੇ ਕੈਬਨਿਟ ਮੰਤਰੀ ਨੇ ਜਿਹੜਾ ਕਿ ਪੰਜਾਬ ਵਾਸੀਆਂ ਨੂੰ होली ਦੇ ਵਧਾਈ ਦਿੰਦੇ ਹੋਏ ਜਾਣਕਾਰੀ ਸਾਂਝੀ ਕੀਤੀ ਹੈ होली ਤੇ ਪੰਜਾਬ ਸਰਕਾਰ ਦਾ ਉਦਯੋਗਕਾਰਾਂ ਨੂੰ ਖਾਸ ਤੋਹਫਾ ਦਿੰਦੇ ਹੋਏ OTS ਸਕੀਮ ਦੇ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਤੇ ਆਹ ਤੁਹਾਨੂੰ ਸੁਣਾਉਣੀ ਆ ਪਹਿਲਾਂ ਕੈਬਨਿਟ ਮੰਤਰੀ ਦਾ ਹੋਲ ਕੀ ਕਹਿਣਾ ਹੈ ਪਰ ਮੈਂ ਬੇਨਤੀਆਂ ਤੋਂ ਪਹਿਲਾਂ ਤੁਹਾਨੂੰ ਅੱਜ ਇੱਕ ਬਹੁਤ ਵੱਡੀ ਖੁਸ਼ਖਬਰੀ ਜੋ ਦੱਸਣ ਜਾ ਰਹੇ ਹਾਂ ਇਹ ਸਾਡੇ ਪੰਜਾਬ ਦੇ ਸਨਮਤ ਤੇ ਸਨਮਤਕਾਰਾਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ ਜਿਵੇਂ ਤੁਸੀਂ ਜਾਣਦੇ ਹੋ ਪੰਜਾਬ ਦੇ ਅੰਦਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰ ਇਹ ਸਾਡੀ ਸਰਕਾਰ ਦੇ ਦੌਰਾਨ ਸਾਡੇ ਨੈਸ਼ਨਲ ਕੰਨਵੀਨਰ ਸ਼੍ਰੀ ਅਰਵਿੰਦ ਕੇਜੀਵਾਲ ਜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਦੋਨੋਂ ਲੀਡਰ ਇਹਨਾਂ ਨੇ ਆਪਣੇ ਸਤਕਾਰਯੋਗ ਜਿਹੜੇ ਸੰਗਤਕਾਰ ਨੇ ਉਹਨਾਂ ਨਾਲ ਮੀਟਿੰਗ ਕੀਤੀ ਸਰਕਾਰ ਸੰਗਤਕਾਰ ਮਿਲ ਇਸ ਤਰ੍ਹਾਂ ਦੀਆਂ ਚਾਰ ਮਿਲਨੀਆਂ ਹੋਈਆਂ ਸੀ ਜਿਹਦੇ ਵਿੱਚ ਬੜਾ ਜੋ ਉਹਨਾਂ ਨੇ ਅਹਿਮ ਆਪਣੇ ਮੁੱਦੇ ਦੱਸੇ ਸੀ ਉਹਦੇ ਚ ਸਭ ਤੋਂ ਇੰਪੋਰਟੈਂਟ ਮੁੱਦਾ ਸੀਗਾ ਪੀਐਸਆਈਈਸੀ ਦੇ ਪਲਾਟਸ ਨੂੰ ਲੈ ਕੇ ਓਟੀਐਸ ਸਕੀਮ ਦਾ ਜਿਵੇਂ ਤੁਸੀਂ ਜਾਣਦੇ ਹੋ ਬੀਤੇ ਦਿਨੀ ਕੈਬਨਿਟ ਦੀ ਮੀਟਿੰਗ ਹੋਈ ਜਿਹੜੀ ਕਿ 3 ਮਾਰਚ 2025 ਨੂੰ ਜਾਨੀ ਕਿ ਹੁਣ ਤੋਂ 10 ਦਿਨ ਪਹਿਲਾਂ ਮੀਟਿੰਗ ਹੋਈ ਸੀ ਉਹਦੇ ਵਿੱਚ ਦੋ ਓਟੀਐਸ ਦੀਆਂ ਸਕੀਮਾਂ ਨੂੰ ਪ੍ਰਵਾਨਗੀ ਦਿੱਤੀ ਸੀ ਇੱਕ ਸੀ ਜਿਹੜੀ ਸੀ ਕਿ ਲੈਂਡ ਦੀ ਇਨਹਾਂਸਮੈਂਟ ਦੀ ਓਟੀਐਸ ਸੀ ਦੂਸਰੀ ਸੀ ਕਿ ਜਿਹੜੀ ਪ੍ਰਿੰਸੀਪਲ ਅਮਾਉਂਟ ਸੀ ਜਿਹੜੀ ਉਹਨਾਂ ਦੀ ਕਿਸ਼ਤਾਂ ਟੁੱਟੀਆਂ ਸੀ ਉਹਦੇ ਤੇ OTS ਸੀ ਉਸ ਤੋਂ ਪਹਿਲਾਂ ਮੈਂ ਡਿਟੇਲ ਦੇ ਵਿੱਚ ਇੱਕ ਵਾਰ ਦੱਸ ਚੁੱਕਿਆ ਆ ਉਹਦੇ ਬਾਰੇ ਤਾਂ ਮੈਂ ਅੱਜ ਖੁਸ਼ਖਬਰੀ ਕੀ ਦੇਣੀ ਆ ਤੁਹਾਨੂੰ ਕਿ ਪਹਿਲੀ ਸਰਕਾਰ ਹੂ ਇਤਿਹਾਸ ਦੇ ਅੰਦਰ ਆਮ ਆਦਮੀ ਪਾਰਟੀ ਦੀ ਔਰ ਮੈਂ ਗੱਲ ਬਿਲਕੁਲ ਆਨ ਰਿਕਾਰਡਡ ਗੱਲ ਕਹਿ ਰਿਹਾ ਕਿ 10 ਦਿਨ ਦੇ ਅੰਦਰ ਅੰਦਰ ਆ ਦੇਖੋ ਮੈਂ ਤੁਹਾਨੂੰ ਦਿਖਾ ਰਿਹਾ 10 ਦਿਨ ਦੇ ਅੰਦਰ ਅੰਦਰ ਮਹਿਜ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਅੱਜ 13 ਤਰੀਕ ਨੂੰ ਨੋਟੀਫਿਕੇਸ਼ਨ ਵੀ ਹੋ ਗਿਆ OTS ਸਕੀਮਾ ਦਾ ਤਤੋਂ ਬਹੁਤ ਬਹੁਤ ਵਧਾਈਆਂ ਇਸ ਤੋਂ ਬਾਅਦ ਚੋਂ ਤੁਸੀਂ ਆਪਣਾ ਵਪਾਰ ਸਿਰ ਉੱਚਾ ਚੱਕ ਕੇ ਕਰੋ ਔਰ ਤੁਸੀਂ ਅਸੀਂ ਤੁਹਾਡੇ ਨਾਲ ਮਹਿਤਾ ਕਰਦੇ ਆ ਕਿ ਇਹਦਾ ਅਸੀਂ ਜੋ ਵੀ ਹੁਣ ਤੱਕ 30 30 40 40 ਸਾਲ ਦੇ ਮਸਲੇ ਫਸੇ ਹੋਏ ਸੀ ਅਸੀਂ ਹੁਣ ਇਹਨਾਂ ਦੇ ਇੱਕ ਡਿਮਾਂਡ ਲੈਟਰ ਜਨਰੇਟ ਕਰਕੇ ਤੁਸੀਂ ਸਰਕਾਰ ਕੋਲ ਨਹੀਂ ਆਉਣਾ ਸਰਕਾਰ ਹੁਣ ਤੁਹਾਡੇ ਕੋਲ ਆਉਗੀ ਸਰਕਾਰ ਤੁਹਾਡੇ ਕੋਲ ਆ ਕੇ ਤੁਹਾਡੇ ਡਿਮਾਂਡ ਲੈਟਰਸ ਨੇ ਜੋ ਤੁਹਾਡੇ ਅੱਗੇ ਰੱਖੂਗੀ ਸਾਡੇ ਅਫਸਰ ਤੁਹਾਡੇ ਕੋਲ ਪਹੁੰਚਣਗੇ ਤੁਹਾਡੇ ਨਾਲ ਕੰਟੈਕਟ ਕਰਨਗੇ ਔਰ ਤੁਸੀਂ ਉਸ ਡਿਮਾਂਡ ਲੈਟਰ ਦੇ ਉੱਤੇ ਜੋ ਜੋ ਡਾਕੂਮੈਂਟਸ ਚਾਹੀਦੇ ਹੋਏ ਨਾਲ ਰੈਲੇਵੈਂਟ ਡਾਕੂਮੈਂਟ ਪ੍ਰੋਵਾਈਡ ਕਰਿਓ ਔਰ ਬੜੇ ਮਾਨ ਦੇ ਨਾਲ ਇੱਜ਼ਤ ਦੇ ਨਾਲ ਆਪਣੇ ਜਿਹੜੇ ਪਲਾਟਸ ਦੇ ਜਿਹੜੇ 30 30 40 40 ਸਾਲ ਤੋਂ ਕਿਸੇ ਸਰਕਾਰਾਂ ਨੇ ਗੌਰ ਨਹੀਂ ਸੀ ਕੀਤੀ ਐਨੀਆਂ ਸਰਕਾਰਾਂ ਐਨਾਂ ਤੇ ਗਈਆਂ ਅੱਜ ਤੁਸੀਂ ਇਹ ਆਪਣੇ ਮਾਨ ਦੇ ਨਾਲ ਸਿਰ ਉੱਚਾ ਚੱਕ ਕੇ ਆਪਣੇ ਪਲੋਟਸ ਆਪਣੇ ਨਾਮ ਕਰਾ ਕੇ ਔਰ ਆਪਣੇ ਸੰਤ ਨੂੰ ਆਪਣੇ ਵਪਾਰ ਨੂੰ ਚਲਾ ਸਕਦੇ ਹੋ ਸਿਰ ਉੱਚਾ ਕਰਕੇ ਵਪਾਰ ਕਰ ਸਕਦੇ ਹੋ। ਇਹੀ ਮਕਸਦ ਤੇ ਇਹੀ ਇੱਕ ਮਨਸੂਬਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪੰਜਾਬ ਦੇ ਅੰਦਰ ਇਸ ਤਰੀਕੇ ਦਾ ਰਾਜ ਸਥਾਪਿਤ ਕਰਨਾ ਕਿ ਹਰ ਇੱਕ ਵਰਗ ਹਰ ਇੱਕ ਵਰਗ ਕੋਈ ਵੀ ਵਰਗ ਹੋਵੇ ਉਹ ਸਿਰ ਉੱਚਾ ਚੱਕ ਕੇ ਮਾਨ ਦੇ ਨਾਲ ਉਹ ਜੀ ਸਕੇ ਸੋ ਜਿੱਤੇ ਅੱਜ ਹੋਲੀ ਤੋਂ ਇੱਕ ਦਿਨ ਪਹਿਲਾਂ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਦੇ ਰਿਹਾ ਹਾਂ ਦੂਸਰਾ ਮੈਂ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਕਰਨ ਜਾ ਰਿਹਾ ਹਾਂ ਕਿ ਹੋਲੀ ਦਾ ਪਵਿੱਤਰ ਤਿਹਾਰ ਹੈ ਇਹਦੇ ਵਿੱਚ ਅਸੀਂ ਬੜੇ ਆਪਣੇ ਬੱਚਿਆਂ ਨੂੰ ਸੇਫਲੀ ਪਰਿਵਾਰਾਂ ਨੂੰ ਸੇਫਲੀ ਹੋਲੀ ਖੇਡਣ ਲਈ ਆਪਾਂ ਜਣੇ ਕਿ ਬੇਨਤੀ ਕਰੀਏ ਉਹਦਾ ਕਾਰਨ ਕੀ ਹੈ ਰੰਗਾਂ ਦੇ ਵਿੱਚ ਬਹੁਤ ਤਰ੍ਹਾਂ ਦੇ ਕਈ ਵਾਰ ਕੈਮੀਕਲ ਹੁੰਦੇ ਨੇ ਸਕਿਨ ਦੀਆਂ ਬਿਮਾਰੀਆਂ ਲੱਗਦੀਆਂ ਨੇ ਸਾਨੂੰ ਸਾਹਾਂ ਦੀਆਂ ਬਿਮਾਰੀਆਂ ਲੱਗਦੀਆਂ ਅੱਪਾ ਫੁੱਲਾਂ ਨਾਲ ਹੋਲੀ ਖੇਲੀਏ ਅਸੀਂ ਇੱਕ ਦੂਜੇ ਦੇ ਨਾਲ ਬੈਠ ਕੇ ਚੰਗੀਆਂ ਚੀਜ਼ਾਂ ਬਣਾ ਕੇ ਖਾਈਏ ਪਿਆਰ ਮੁਹੱਬਤ ਦੇ ਨਾਲ ਹੋਲੀ ਖੇਲੀਏ ਸੋ ਕੋਸ਼ਿਸ਼ ਕਰਿਓ ਸੇਫਲੀ ਉਹ ਰੰਗ ਯੂਜ਼ ਕਰਿਓ ਜਿਹੜੇ ਆਰਗੇਨਿਕ ਕਲਰ ਹੋਣ ਕੋਸ਼ਿਸ਼ ਕਰਿਓ ਆਪਣੇ ਬੱਚਿਆਂ ਨੂੰ ਸੇਫਲੀ ਰੱਖਤੀ ਹੈ ਕਿਉਂਕਿ ਇਹ ਤਿਹਾਰ ਸਾਡੇ ਜਿਹੜੇ ਪਵਿੱਤਰ ਤਿਹਾਰ ਨੇ ਔਰ ਸਾਨੂੰ ਇਹ ਜਿਹੜੇ ਤਿਹਾਰਾਂ ਦੇ ਉੱਤੇ ਸਾਡੇ ਘਰ 'ਚ ਖੁਸ਼ੀਆਂ ਖਿੜੇ ਆਉਣ ਚਾਹੀਦੇ ਸੋ ਬਹੁਤ ਬਹੁਤ ਤੁਹਾਨੂੰ ਹੁਦੀਆਂ ਜਿੱਥੇ ਮੁਬਾਰਕਾਂ ਉੱਥੇ ਮੈਂ ਸਾਡੇ ਸਨਮਤਕਾਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮਾਨ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਬਹੁਤ ਵੱਡਾ ਤੁਹਾਡੇ ਹੱਕ ਦੇ ਵਿੱਚ ਜੋ ਫੈਸਲਾ ਲੁੱਟਾ ਤੁਹਾਨੂੰ ਇਸ ਸਾਲ ਦੀਆਂ ਬਹੁਤ ਬਹੁਤ ਬਧਾਈ